ਹਾਂਜੀ ਸਟੂਡੈਂਟਸ ਵੈਲਕਮ ਕਰਦੇ ਆਂ ਤੁਹਾਡਾ ਚੈਨਲ ਦੇ ਵਿੱਚ ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਟੂਡੈਂਟਸ ਦੇ ਲਈ ਬੀਏ ਸੈਮੈਸਟਰ 3 ਬੀਏ ਸੈਮੈਸਟਰ 3 ਪੰਜਾਬੀ ਲਾਜ਼ਮੀ ਦੀ ਜਿਹੜੀ ਆਪਾਂ ਤਿਆਰੀ ਕਰ ਰਹੇ ਹਾਂ ਸੋ ਪੰਜਾਬੀ ਲਾਜ਼ਮੀ ਦਾ ਆਪਾਂ ਅੱਜ ਲੈ ਕੇ ਆਇਆ ਸੰਕਲਪ ਪੰਜਾਬ ਪੁਸਤਕ ਦੇ ਵਿੱਚੋਂ ਸੰਕਲਪ ਆਪਾਂ ਦੋ ਕਰਾਂਗੇ ਇੱਕ ਤਾਂ ਲੋਕਗੀਤ ਕੀ ਨੇ ਇਹਨਾਂ ਦਾ ਕੀ ਸੰਕਲਪ ਹੈ ਤੇ ਇੱਕ ਲੋਕ ਵਿਸ਼ਵਾਸ ਕੀ ਹੁੰਦੇ ਨੇ ਤੇ ਇਹਨਾਂ ਦਾ ਸੰਕਲਪ ਇਸ ਤੋਂ ਪਹਿਲਾਂ ਆਪਾਂ ਜਿਹੜੇ ਕਿ ਪੰਜਾਬੀ ਅਖਾਨ ਤੇ ਮੇਰੇ ਵੱਡੇ-ਵਡੇਰੇ ਠੀਕ ਹੈ ਮੇਰੇ ਇਸ ਤੋਂ ਉਹ ਵਾਲਾ ਆਪਾਂ ਨੇ ਕਰ ਚੁੱਕੇ ਹਾਂ ਤੁਸੀਂ ਉਹ ਵਾਚ ਕਰ ਸਕਦੇ ਹੋ ਹਾਂਜੀ ਲੋਕਗੀਤ ਕੀ ਹੁੰਦੇ ਨੇ ਤੇ ਲੋਕਗੀਤ ਸੰਕਲਪ ਸੰਬੰਧੀ ਜਾਣ ਪਛਾਣ ਕਰਵਾਉਣੀ ਆ ਲੋਕਗੀਤ ਜਿਹੜੇ ਕਿ ਲੋਕ ਸਾਹਿਤ ਦਾ ਪਹਿਲਾਂ ਤੇ ਇਹ ਹੈ ਕਿ ਲੋਕ ਸਾਹਿਤ ਆ ਜਿਹੜਾ ਜਿਹਦੇ ਵਿੱਚ ਲੋਕਗੀਤ ਲੋਕਖਾਨ ਠੀਕ ਆ 부ਜਾਰਤਾ ਤੇ ਅਖੋਤਾਂ ਇਹ ਸਭ ਕੁਝ ਆ ਜਾਣਾ ਇਹਨਾਂ ਦਾ ਹਿੱਸਾ ਨੇ ਲੋਕਗੀਤ ਇਹ ਜਨਮ ਪਿਆ ਖੇੜ ਕੁਦ ਮੌਤ ਪਿਆਰ ਖੁਸ਼ੀ ਗਮੀ ਦੇ ਸ਼ੀਨਾ ਵਿੱਚ ਸ਼ਿੰਕੀ ਹੁੰਦੇ ਨੇ ਪਲ ਠੀਕ ਹੈ ਪਲ ਪਲ ਸਮੇਂ ਦਾ ਸਭ ਤੋਂ ਛੋਟੀ ਕਾਈ ਹੁੰਦੀ ਹੈ ਪਲ ਮਤਲਬ ਕਿ ਛੋਟੇ ਜਾਂ ਸਮਾ ਛੋਟਾ ਪਲ ਠੀਕ ਹੈ ਖੁਸ਼ੀ ਗਮੀ ਦੇ ਪਲਾਂ ਵਿੱਚ ਚਾਹੇ ਸ਼ੀਨਾ ਵਰਡ ਹੋ ਜਾ ਕੋਲ ਚਾਹੇ ਪਲ ਵਿੱਚ ਆਪ ਮਹਾਰੇ ਆਪ ਮਹਾਰੇ ਮਤਲਬ ਕਿ ਆਪਣੇ ਆਪ ਆਪਣੇ ਆਪ ਆਪਣੇ ਮਨ ਦੇ ਹਾ ਭਾਵ ਆ ਜਿਹੜੇ ਕਿ ਉਹਨਾਂ ਦੇ ਵਿੱਚੋਂ ਆਵਾਜ਼ ਆਉਂਦੀ ਆ ਜੇ ਮੰਨ ਲਓ ਤੁਸੀਂ ਬਹੁਤ ਉਦਾਸ ਹੋ ਤਾਂ ਤੁਹਾਡੇ ਮਨ ਦੇ ਵਿੱਚ ਹੈ ਜੀ ਕਈ ਵਾਰ ਸ਼ਾਇਰੋ ਸ਼ਾਇਰੀ ਆਉਂਦੀ ਹੈ ਜਾਂ ਤੁਹਾਡੇ ਮਨ ਦੇ ਵਿੱਚ ਕੁਝ ਵਿਚਾਰ ਪੈਦਾ ਹੁੰਦੇ ਨੇ ਠੀਕ ਆ ਉਹਨੂੰ ਆਪਾਂ ਜਦੋਂ ਲਿਖ ਦੰਨੇ ਆ ਜਾਂ ਉਹਨੂੰ ਆਪਾਂ ਬੋਲ ਕੇ ਸੁਣਾ ਦੰਨੇ ਆ ਤਾਂ ਕੀ ਹੋਊਗੇ ਠੀਕ ਹੈ ਲੋਗਿਤ ਹੋਗੇ ਜਦ ਖੁਸ਼ੀ ਦੇ ਵਿੱਚ ਤੁਹਾਡੇ ਆਪ ਮਾਰੇ ਥੋੜੀ ਅੰਦਰੋਂ ਆਵਾਜ਼ ਖੁਸ਼ੀ ਦੇ ਮਨ ਭਾਵ ਪੈਦਾ ਹੁੰਦੇ ਨੇ ਹਨ ਉਹਨਾਂ ਨੂੰ ਤੁਸੀਂ ਮੂੰਹ ਦੇ ਵਿੱਚੋਂ ਬਾਹਰ ਕੱਢਦੇ ਹੋ ਮਤਲਬ ਕਿ ਕੁਝ ਐਹ ਜੇ ਖੁਸ਼ੀ ਅਲੱਗ ਹੀ ਤੁਹਾਨੂੰ ਖੁਦ ਨੂੰ ਪਤਾ ਹੀ ਹੁੰਦਾ ਬਣਾ ਹਨ ਜੇ ਜਦੋਂ ਆਪਣਾ ਖੁਸ਼ੀ ਹੁੰਦੀ ਤਾਂ ਆਪਾਂ ਬਹੁਤ ਵਧੀਆ ਵਧੀਆ ਵਿਚਾਰ ਬੋਲਦੇ ਆ ਜਦੋਂ ਗਮ ਦੇ ਵਿੱਚ ਹੋਣਾ ਤਾਂ ਕਿਵੇਂ ਦੇ ਵਿਚਾਰ ਬੋਲਦੇ ਆ ਵੀ ਖੁਸ਼ੀ ਗਮੀ ਠੀਕ ਹੈ ਖੇੜ ਕੁਦ ਜਨਮ ਵਿਆਹ ਇਹਨਾਂ ਪਿਆਰ ਦੇ ਮੌਕੇ ਤੇ ਜਿਹੜੇ ਆਪਣੇ ਆਪ ਮਹਾਰੇ ਆਪਣੇ ਮੂੰਹ ਦੇ ਵਿੱਚੋਂ ਆਵਾਜ਼ਾਂ ਹੁਣੇ ਮੂੰਹ ਦੇ ਵਿੱਚੋਂ ਆਵਾਜ਼ ਆ ਜਿਹੜੇ ਕਿ ਨਿਕਲਦੇ ਨੇ ਆਪ ਮਹਾਰੇ ਉਹ ਕੀ ਹੁੰਦੇ ਨੇ ਗੀਤ ਹੁੰਦੇ ਨੇ ਠੀਕ ਹੈ ਜਿਨ੍ਹਾਂ ਨੂੰ ਆਪਾਂ ਗਾ ਸਕਦੇ ਹੋ ਕਿ ਹੋਗੇ ਗੀਤ ਲੋਕ ਗੀਤ ਠੀਕ ਹੈ ਜਿਨ੍ਹਾਂ ਨੂੰ ਲੋਕ ਪ੍ਰਵਾਨ ਕਰਨ ਨੂੰ ਲੋਕ ਗੀਤ ਹੋਗੇ ਹਰ ਲੋਕ ਗੀਤ ਦੀ ਰਚਨਾ ਸੰਭਵ ਹੈ ਕਿ ਕਿਸੇ ਸਮੇਂ ਕਾ ਪ੍ਰਤਿਵਾ ਵਾਲੇ ਮਰਦ ਜਾਂ ਔਰਤ ਨੇ ਕਿਸੇ ਖਾਸ ਸ਼ਿਨ ਸ਼ਿਨ ਕਿਉਂਗਾ ਪਲ ਵਿੱਚ ਕੀਤੀ ਹੋਵੇ ਮਤਲਬ ਕੀ ਕਹਿ ਰਹੇ ਨੇ ਵੀ ਜਿਹੜੇ ਲੋਕ ਗੀਤ ਨੇ ਇਹ ਆਪਾਂ ਕਹਿ ਸਕਦੇ ਵੀ ਜਿਹਨੂੰ ਕਾਵ ਕਾ ਮਤਲਬ ਕੀ ਜਿਹੜੀ ਕਪਤਾ ਦੇ ਰੂਪ ਦੇ ਵਿੱਚ ਚੀਜ਼ ਗਾਈ ਜਾਣ ਵਾਲੀ ਹੁੰਦੀ ਜਿਹਦੇ ਵਿੱਚ ਲੈ ਹੋਵੇ ਹਨਾ ਵਜ਼ਨ ਤੋਲ ਹੋਵੇ ਸ਼ੰਦ ਹੋਣਾ ਉਹਨਾਂ ਨੂੰ ਆਪਾਂ ਗਾ ਸਕਦੇ ਆ ਉਹਨਾਂ ਜਿਹੜੇ ਕਹਿੰਦੇ ਵੀ ਜਿਹੜੀ ਕੋਈ ਨਾ ਕੋਈ ਰਚਨਾ ਸੀ ਉਹਨੂੰ ਕਿਸੇ ਖਾਸ ਸਮੇਂ ਦੇ ਵਿੱਚ ਕਿਸੇ ਖਾਸ ਪਲ ਦੇ ਵਿੱਚ ਕਿਸੇ ਇਸਤਰੀ ਨੇ ਜਾਂ ਮਰਦ ਨੇ ਰਚਿਆ ਪਰੰਤੂ ਇਹਨਾਂ ਦੇ ਜਿਹੜੇ ਰਚਨਹਾਰੇ ਨੇ ਅਗਿਆਤ ਨੇ ਅਗਿਆਤ ਕੀ ਆ ਮਤਲਬ ਕਿ ਜਿਹਦਾ ਕੋਈ ਰਾਈਟਰ ਆਪਾਂ ਨੂੰ ਪਤਾ ਨਾ ਹੋਵੇ ਜਿਹਦਾ ਲੇਖਕ ਨਾਂ ਪਤਾ ਹੋਵੇ ਉਹਨੂੰ ਆਪਾਂ ਕਹਿੰਦੇ ਆ ਅਗਿਆਤ ਠੀਕ ਹੈ ਹੁਣ ਜਿਹੜੇ ਲੋਕ ਗੀਤ ਨੇ ਜਿਵੇਂ ਘੋੜੀਆਂ ਸਹਾਗ ਟੱਪੇ ਮਾਈਏ ਇਹਨਾਂ ਦਾ ਕੋਈ ਆਪਾਂ ਨੂੰ ਨਹੀਂ ਮਿਲਦਾ ਹੈਗਾ ਕਿ ਇਹ ਫਲਾਣੇ ਨੇ ਰਚਨੇ ਹਨ ਜਿਹੜੇ ਲੋਕ ਗੀਤ ਪੁਰਾਣੇ ਨੇ ਇਹਨਾਂ ਦਾ ਕੋਈ ਰਚਨਹਾਰਾ ਨਹੀਂ ਹੈ ਤਾਂ ਜਿਹਦਾ ਕੋਈ ਰਚਨਹਾਰਾ ਨਾ ਹੋਵੇ ਉਹਨੂੰ ਆਪਾਂ ਕੀ ਕਹਿੰਦੇ ਆ ਅਗਿਆਤ ਠੀਕ ਹੈ ਆਪਾਂ ਨੂੰ ਨਾਂ ਪਤਾ ਹੋਵੇ ਵੀ ਕਿਸ ਨੇ ਲਿਖਿਆ ਹੈ ਤੇ ਆਮੀ ਇਹ ਪੀੜੀਦਰ ਪੀੜੀ ਚਲਦੇ ਰਹੇ ਤੇ ਕਿਉਂਕਿ ਕਿਸੇ ਖਾਸ ਸ਼ਿਨ ਪਲ ਦੇ ਅਨੁਭਵ ਹੋ ਗਿਆ ਐਕਸਪੀਰੀਅੰਸ ਸਮੇ ਰਚਿਆ ਗਿਆ ਕਾਬੋਲ ਮੂਹ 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 ਹੁੰਦਿਆ ਹੋਇਆ ਮਨੁੱਖੀ ਅਨੁਭਵ ਦੀ ਸਾਂ ਉੱਤੇ ਚੜ ਕੇ ਕਿਸੇ ਬਹੁਤ ਉੱਚੀ ਕੋਟੀ ਦਾ ਕਲਾਮਾਈ ਹੋ ਕੇ ਨਿਭੜਦਾ ਮਤਲਬ ਕਿ ਜਿਹੜਾ ਲੋਕੀਤਾ ਚਾਹੇ ਟੱਪੇ ਮਾਈਏ ਠੀਕ ਹੈ ਢੋਲੇ ਢੋ ਢੋਲੇ ਹੁੰਦੇ ਨੇ ਆ ਘੋੜੀਆਂ ਸੁਹਾਗ ਇਹ ਕਹਿੰਦਾ ਕੀ ਹੈ ਵੀ ਕਿਸੇ ਖਾਸ ਜਿਹੜਾ ਕੋਈ ਪਾਲਸੀ ਕੋਈ ਸ਼ੀਨਸੀ ਉਹਦੇ ਵਿੱਚ ਕੀ ਐਕਸਪੀਰੀਅੰਸ ਸੀ ਠੀਕ ਹੈ ਉਸ ਐਕਸਪੀਰੀਅੰਸ ਦੇ ਆਧਾਰ ਤੇ ਇਹ ਜਿਹੜੇ ਕਿ ਮੂਹੂ ਮੂਹੀ ਅੱਗੇ-ਅੱਗੇ ਚੱਲਦੇ ਜਾਂਦੇ ਨੇ ਤੇ ਇਹ ਕਲਾਮਈ ਜਿਹੜੇ ਕਿ ਆਪਣੀ ਰੁਚੀ ਪ੍ਰਗਟ ਆਉਂਦੇ ਹੋਏ ਜਿਹੜੇ ਕਿ ਇੱਕ ਉੱਚੀ ਸਿਖਰ ਤੇ ਪਹੁੰਚਦੇ ਨੇ ਤੇ ਇਹਨਾਂ ਦੇ ਵਿੱਚ ਤੇ ਇਹਨਾਂ ਦੇ ਵਿਚਲਾ ਜਿਹੜੇ ਕਿ ਸੰਗੀਤ ਠੀਕ ਹੈ ਸਰੋਧੀ ਅੰਸ਼ ਵੀ ਵਿਸ਼ੇਸ਼ ਰੂਪ ਦੇ ਵਿੱਚੋਂ ਮਤਲਬ ਕਿ ਇੱਕ ਲੈ ਹੁੰਦੀ ਹੈ ਕਹਨ ਜਿਵੇਂ ਘੋੜੀਆਂ ਸੁਹਾਗ ਕੋਈ ਹਰ ਹਰ ਕੋਈ ਤੁਹਾਨੂੰ ਘੋੜੀਆਂ ਸਾਗ ਨੂੰ ਗਾ ਨਹੀਂ ਪਾਉਂਦਾ ਹਨ ਇੱਕ ਲੈ ਦੇ ਵਿੱਚ ਗਾਇਆ ਜਾਂਦਾ ਉਹਨੂੰ ਮਤਲਬ ਕਿ ਇਹ ਲੈ ਮਈ ਹੁੰਦੇ ਨੇ ਠੀਕ ਹੈ ਤੇ ਇਸ ਤਰ੍ਹਾਂ ਆਪਾਂ ਕਹਿ ਸਕਦੇ ਕਿ ਵਿਸ਼ਿਸ਼ਟ ਨਾਲੋਂ ਵੱਖਰਾ ਰੂਪ ਹੁੰਦਾ ਹੈ ਵਿਸ਼ਿਸ਼ਟ ਸਾਈ ਤੋਂ ਉਹ ਹੁੰਦਾ ਜਿਹੜਾ ਰਿਟਨ ਦੇ ਵਿੱਚ ਹੋਵੇ ਲਿਖਤੀ ਹੋਵੇ ਠੀਕ ਹੈ ਲਿਖਤੀ ਹੁੰਦਾ ਜਿਹਦੇ ਖਾਸ ਨਿਯਮ ਹੁੰਦੇ ਨੇ ਬਟ ਜਿਹੜੀਆਂ ਘੋੜੀਆਂ ਸੁਹਾਗ ਬੋਲੀਆਂ ਟੱਪੇ ਠੀਕ ਹੈ ਇਹ ਹੀ ਕੀ ਨੇ ਤੋ ਲਾ ਠੀਕ ਹੈ ਇਹ ਸਾਰੇ ਕਿਨੇ ਲੋਕ ਸਾਹਿਤ ਨੇ ਮਤਲਬ ਕਿ ਇਹ ਔਰਲ ਦੇ ਔਰਲ ਹੀ ਚੱਲੇ ਹੋਏ ਨੇ ਅੱਗੋ ਅੱਗੋ ਠੀਕ ਹੈ ਹਾਂ ਕੋਈ ਵੈਸੇ ਪਰ ਆਪਾਂ ਨੇ ਮਤਲਬ ਕਿ ਯਾਦ ਰੱਖਣ ਨੂੰ ਉਹਨਾਂ ਨੂੰ ਰਿਟਨ 'ਚ ਲਿਖ ਸਕਦੇ ਆ ਵੈਸੇ ਨਹੀਂ ਇਹ ਕੋਈ ਮਤਲਬ ਕਿ ਸਪੈਸੀਫਿਕ ਨਹੀਂ ਹੁੰਦੇ ਹਨ ਜਿਵੇਂ ਆਪਣੇ ਘਰ ਦੇ ਵਿੱਚ ਬਜ਼ੁਰਗਔਰਤਾਂ ਉਹਨਾਂ ਨੂੰ ਕਿੰਨੀ ਕਿੰਨੀਆਂ ਘੋੜੀਆਂ ਹੁੰਦੀਆਂ ਨੇ ਬੇਸ਼ਕ ਹਨਪੜ ਹੁੰਦੀਆਂ ਨੇ ਮਤਲਬ ਕਿ ਇਹ ਕੋਈ ਰਿਟਨ ਦੇ ਵਿੱਚ ਨਹੀਂ ਹੁੰਦੇ ਲੋਕ ਸਾਹਿਤ ਲੋਕਗੀਤ ਇਹ ਐਵੇਂ ਪੀੜੀ ਤਰ ਪੀੜੀ ਅੱਗੇ ਜਵਾਨੀ ਹੀ ਅੱਗੇ ਤੋਂ ਅੱਗੇ ਚੱਲਦੇ ਰਹਿੰਦੇ ਨੇ ਤੇ ਵਿਸ਼ਿਸ਼ਟ ਸਾਹਿਤ ਹੁੰਦਾ ਜਿਹੜਾ ਰਿਟਰਨ ਹੁੰਦਾ ਤਾਂ ਕਰਕੇ ਆਪਾਂ ਕਹਿ ਸਕਦੇ ਵੀ ਇਹਨਾਂ ਦਾ ਵੱਖਰਾ ਰੂਪ ਹੁੰਦਾ ਹੈ ਵਿਸ਼ਿਸ਼ਟ ਨਾਲ ਵਿਸ਼ਿਸ਼ਟ ਸਾਹਿਤ ਨਾਲ ਤੇ ਲੋਕ ਸਾਹਿਤ ਇੱਕ ਵਿਸ਼ੇਸ਼ ਰੂਪ ਹੋ ਕੇ ਨਿਬੜਦੇ ਨੇ ਤੇ ਇਹ ਸਮੂਹ ਦੀ ਰਚਨਾ ਬਣ ਜਾਂਦੀ ਹੈ ਮਤਲਬ ਕਿ ਲੋਕ ਸਾਹਿਤ ਨੇ ਜਿਹੜੇ ਇੱਕ ਸਮੂਹ ਦੀ ਰਚਨਾ ਹੁੰਦੇ ਨੇ ਨਾ ਕਿ ਕਿਸੇ ਇੱਕ ਰਾਈਟਰ ਦੀ ਤੇ ਪੰਜਾਬੀ ਦੇ ਵਿੱਚ ਜੀਵਨ ਦੇ ਹਰ ਪੱਖਾਂ ਨਾਲ ਸੰਬੰਧਿਤ ਤਾਂ ਅਣਗਿਣਤ ਆਪਾਂ ਨੂੰ ਲੋਕ ਗੀਤ ਉਹਨਾਂ ਦੇ ਅਲੱਗ-ਅਲੱਗ ਰੂਪ ਮਿਲਦੇ ਨੇ ਜਿਵੇਂ ਪੰਜਾਬ ਦੇ ਲੋਕ ਗੀਤ ਜਿੱਥੇ ਮਨੁੱਖ ਦੇ ਜਨਮ ਤੋਂ ਲੈ ਕੇ ਉਹਦੇ ਖੇਡਣ-ਕੁੱਦਣ, ਜਵਾਨੀ, ਪਿਆਰ, ਮੁਹੱਬਤ, ਵਿਆਹ, ਸ਼ਾਦੀ, ਪਰਿਵਾਰਕ ਜੀਵਨ, ਮੌਤ ਤੇ ਜੀਵਨ ਦੀ ਖੁਸ਼ੀ-ਗਮੀ ਨਾਲ ਸੰਬੰਧਿਤ ਹੁੰਦੇ ਨੇ। ਮੌਤ ਤੇ ਜਿਵੇਂ ਮੌਤ ਤੇ ਮੌਤ ਤੇ ਜਿਵੇਂ ਹੁੰਦੇ ਨੇ ਅਲੌਣੀਆਂ ਠੀਕ ਹੈ। ਕੀਰਨੇ ਤੇ ਜਿਹੜੇ ਕਿ ਇਹ ਲੋਕ ਗੀਤ ਨੇ ਪੰਜਾਬ ਦੇ ਸਮਾਜਿਕ, ਆਰਥਿਕ, ਧਾਰਮਿਕ ਜੀਵ ਇਤਿਹਾਸਿਕ ਤੇ ਵਾਤਾਵਰਨ ਵਾਤਾਵਰਨ ਨਾਲ ਸੰਬੰਧਿਤ ਹੁੰਦੇ ਨੇ ਹੁਣ ਜੇ ਮੈਂ ਆਪਾਂ ਘੋੜੀਆਂ ਸਹਾਗ ਹਨਾ ਘੋੜੀਆਂ ਜਿਹੜੇ ਮੁੰਡੇ ਦੇ ਘਰ ਗਾਇਆਂ ਜਾਣ ਵਾਲੇ ਹੁੰਦੇ ਨੇ ਵਿਆਹ ਦੇ ਦਿਨਾਂ ਦੇ ਵਿੱਚ ਸੁਹਾਗ ਕੁੜੀ ਦੇ ਘਰ ਦੇ ਵਿੱਚ ਗਾਇਆ ਜਾਂਦੇ ਨੇ ਤੇ ਇਹਨਾਂ ਦੇ ਵਿੱਚ ਉਹਨਾਂ ਦੇ ਆਰਥਿਕ ਜੀਵਨ ਨੂੰ ਲੈ ਕੇ ਉਹਨਾਂ ਦੇ ਠੀਕ ਹੈ ਸਮਾਜਿਕ ਜੀਵਨ ਨੂੰ ਲੈ ਕੇ ਇਹ ਹੁੰਦੇ ਨੇ ਤੇ ਇਸੇ ਤਰੀਕੇ ਨਾਲ ਤੱਪੇ ਛੰਦ ਹਨਾ ਉਹਨਾਂ ਦੇ ਵਿੱਚ ਆਪਾਂ ਨੂੰ ਸਾਰਾ ਇਹ ਜੀਵਨ ਜੜ ਕੇ ਝਲਕਦਾ ਤੇ ਜਿਨ੍ਹਾਂ ਤੋਂ ਅਸੀਂ ਪੰਜਾਬੀ ਜੀਵਨ ਦੇ ਹਰੇਕ ਪੱਖ ਦੇ ਝਲਕ ਦੇਖ ਸਕਦੇ ਹਾਂ ਤੇ ਪੰਜਾਬੀ ਲੋਕੀ ਤਾਂ ਨੇਨੇਕਾ ਰੂਪ ਨੇ ਅੱਗੇ ਆਏ ਗਏ ਜਿਵੇਂ ਮੈਂ ਤੁਹਾਨੂੰ ਦੱਸੇ ਦਿੱਤਾ ਹਨ ਘੋੜੀਆਂ ਸੁਹਾਗ ਸਿੱਠਣੀਆਂ ਲਾਉਣੀਆਂ ਬੋਲੀਆਂ ਮਾਈਏ ਤੱਪੇ ਵਾਰ 12 ਮਾਸ ਸਤਵਾਰਾ ਸਤਵਾਰਾ ਜਿਹਦੇ ਵਿੱਚ ਦਿਨ ਦੇ ਹਫਤੇ ਦੇ 7 ਦਿਨ ਹੁੰਦੇ ਨੇ ਠੀਕ ਹੈ ਉਹਨਾਂ ਬਾਰੇ ਦੱਸਿਆ ਪਾਉਂਦਾ ਵੀਰਵਾ 12 ਮਾਸ ਦੇ ਵਿੱਚ 12 ਮਹੀਨਿਆਂ ਬਾਰੇ ਹਰ ਮਹੀਨੇ ਦੇ ਆਪਣਾ ਆਪਣਾ ਜਿਹੜੇ ਕਿ ਉਹਦੇ ਮੌਸਮ ਦੇ ਅਕੋਰਡਿੰਗ ਉਹਦਾ ਜਿਹੜਾ ਕਿ ਵਰਣਨ ਕਰਿਆ ਪਾਉਂਦੇ ਇਹਦੇ ਵਿੱਚ ਤੇ ਪੰਜਾਬੀ ਦਾ ਬਹੁਤ ਸਾਰਾ ਵਿਸ਼ਿਸ਼ਟ ਸਾਇਤ ਇਹਨਾਂ ਤੋਂ ਪ੍ਰਭਾਵਿਤ ਹੋਇਆ ਤੇ ਇਸ ਤਰ੍ਹਾਂ ਪੰਜਾਬੀ ਜੀਵਨ ਵਿੱਚ ਇਹਨਾਂ ਦਾ ਬਹੁਤ ਤਾਂ ਮਹੱਤਵ ਹੈ ਬੇਸ਼ੱਕ ਅੱਜ ਸਾਡੇ ਬੇਸ਼ੱਕ ਅੱਜ ਸਾਡੇ ਜਿਹੜੇ ਕਿ ਖੁਸ਼ੀ ਗਮੀ ਦੇ ਮੌਕੇ ਤੇ ਇਹਨਾਂ ਦੀ ਸਮੂਲੀਅਤ ਤੋਂ ਬਿਨਾ ਸਵਾਦਲੇ ਨਹੀਂ ਬਣਦੇ ਠੀਕ ਹੈ ਪਰੰਤੂ ਆਪਾਂ ਕਹਿ ਸਕਦੇ ਕਿ ਬੇਸ਼ੱਕ ਅੱਜ ਵੀ ਆਪਣੇ ਜਿਹੜੇ ਖੁਸ਼ੀ ਗਮੀ ਦੇ ਮੌਕੇ ਨੇ ਜੇ ਆਪਾਂ ਇਹਨਾਂ ਨੂੰ ਨਹੀਂ ਕਾਉਂਦੇ ਤਾਂ ਆਪਾਂ ਨੇ ਉਹ ਜਿਹੜਾ ਇੱਕ ਹੁੰਦਾ ਹੈ ਖੁਸ਼ੀ ਦੇ ਵਿੱਚ ਜਿਹੜੇ ਇੱਕ ਆਪਾਂ ਨੂੰ ਕਹਦੇ ਨੇ ਵੀ ਹਾਂ ਬਹੁਤ ਮਜ਼ਾ ਆਇਆ ਬਹੁਤ ਸਾਰਾ ਠੀਕ ਆ ਉਹ ਚੀਜ਼ ਨਹੀਂ ਹੁੰਦੀ ਠੀਕ ਹੈ ਤੇ ਮਤਲਬ ਕਿ ਜਿਵੇਂ ਘੋੜੀਆਂ ਸੁਹਾਗ ਇਹ ਦੁਆਰਾ ਸਾਰੇ ਰਿਵਾਜ ਦੁਆਰਾ ਚੱਲਣ ਲੱਗੇ ਹਨ ਜਿਵੇਂ ਕਿ ਹੁਣ ਅੱਜ ਕੱਲ ਉਹ ਦੇਖੋ ਵਿਆਹ ਦੇ ਵਿੱਚ ਹਰ ਇੱਕ ਛੋਟੇ ਛੋਟੇ ਰਸਮ ਦੁਆਰਾ ਕਰਨ ਲੱਗੇ ਨਹੀਂ ਪਹਿਲਾਂ ਬਿਲਕੁਲ ਬੰਦ ਹੋ ਗਈ ਸੀ ਤਾਂ ਇਹ ਚੀਜ਼ ਮਤਲਬ ਕਿ ਇਹਨਾਂ ਦੀ ਸਮੂਲੀਅਤ ਜ਼ਰੂਰੀ ਹੋਈ ਬਣਦੀ ਜਾ ਰਹੀ ਹੈ ਪਰੰਤੂ ਜੋ ਕਿ ਸਮੇਂ ਦੇ ਵਿੱਚ ਦਿਲ ਪਰਚਾਵੇ ਦੇ ਜਿਹੜੇ ਜ਼ਿਆਦਾ ਸਾਧਨ ਨੇ ਜਿਵੇਂ ਬਿਜਲੀ ਸਾਧਨ ਟੈਲੀਵਿਜ਼ਨ ਤੇ ਰੇਡੀਓ ਇੰਟਰਨੈਟ ਤੇ ਲੱਚਰ ਗਾਇਕੀ ਨੇ ਇਹਨਾਂ ਦੀ ਉਪਦੇਵਿਕਾਸ ਨੂੰ ਕਾਫੀ ਸੱਟ ਮਾਰੀ ਹੈ ਅੱਗੇ ਅਗਲਾ ਹੈਗਾ ਆਪਣਾ ਤੇ ਇਹ ਹੈ ਕਿ ਇਹਨਾਂ ਦਾ ਅਵਤਾਰ ਸਿੰਘ ਦਲੇਰ ਦਾ ਲਿਖਿਆ ਹੋਇਆ ਨੈਕਸਟ ਆਪਾਂ ਹੈਗਾ ਆਪਣਾ ਲੋਕ ਵਿਸ਼ਵਾਸ ਹਾਂਜੀ ਲੋਕ ਵਿਸ਼ਵਾਸ ਕਿਸੇ ਸਮਾਜ ਦੇ ਆਮ ਲੋਕ ਠੀਕ ਹੈ ਆਮ ਲੋਕਾਂ ਦੇ అనుభవਨ ਭਾਵ ਕੀ ਹੋ ਗਿਆ ਐਕਸਪੀਰੀਅੰਸ ਆਮ ਲੋਕਾਂ ਦੇ ਐਕਸਪੀਰੀਅੰਸ ਉਹਨਾਂ ਦੇ ਵਰਤੋ ਵਿਹਾਰ ਦੇ ਵਿੱਚੋਂ ਬਣਦੇ ਨੇ ਲੋਕ ਵਿਸ਼ਵਾਸ ਆ ਵੀ ਕਿਸੇ ਸਮਾਜ ਦੇ ਜਿਹੜੇ ਆਮ ਘਰੇਲੂ ਲੋਕ ਨੇ ਉਹਨਾਂ ਦੇ ਜਿਹੜੇ ਵਰਤੋ ਵਿਹਾਰ ਉਹਨਾਂ ਦਾ ਜੀਵਨ ਜਿਹੜਾ ਰੁਟੀਨ ਦੇ ਵਿੱਚ ਹੈ ਉਹਨਾਂ ਦੇ ਜਿਹੜੇ ਐਕਸਪੀਰੀਅੰਸ ਉਹਨਾਂ ਦੇ ਜਿਹੜੇ ਅਨੁਭਵ ਨੇ ਉਹਨਾਂ ਦੇ ਵਿੱਚੋਂ ਕੀ ਬਣਦੇ ਨੇ ਲੋਕ ਵਿਸ਼ਵਾਸ ਬਣਦੇ ਨੇ ਇਹਨਾਂ ਦਾ ਆਧਾਰ ਤਰਕ ਜਾਂ ਕੋਈ ਵੀ ਦਲੀਲ ਨਹੀਂ ਹੁੰਦਾ ਤੇ ਸਗੋਂ ਇਹ ਕਿਸੇ ਸਥਿਤੀ ਦੇ ਘਟਨਾਂ ਦੇ ਵਾਰ-ਵਾਰ ਵਾਪਰਨ ਤੇ ਉਹ ਤੋਂ ਚੰਗੇ ਜਾਂ ਮਾੜੇ ਨਤੀਜੇ ਜਿਹੜੇ ਬਣਦੇ ਨੇ ਉਹਨਾਂ ਤੋਂ ਹੁੰਦਾ ਹੈ ਬਲਕਿ ਕੋਈ ਵੀ ਜਿਹੜਾ ਵਿਸ਼ਵਾਸ ਆ ਜਾਂ ਬਹਿਮ ਭਰਮਾ ਜਦੋਂ ਕੋਈ ਚੀਜ਼ ਰੋਜ਼ਾਨਾ ਹੋਈ ਜਾਂਦੀ ਹੈ ਹੋਈ ਜਾਂਦੀ ਹੈ ਹੋਈ ਜਾਂਦੀ ਹੈ ਹੋਈ ਜਾਂਦੀ ਹੈ ਹਨਾ ਵਾਪਰੀ ਜਾਂਦੀ ਆ ਤਾਂ ਫਿਰ ਕਈ ਵਾਰ ਉਹ ਆਪਾਂ ਨੂੰ ਜਿਹੜੀ ਕਿ ਖੁਸ਼ੀ ਬਣਦੀ ਉਹਦੇ ਨਾਲ ਹਨਾ ਖੁਸ਼ੀ ਵਾਲੇ ਐਕਸਪੀਰੀਅੰਸ ਹੁੰਦੇ ਨੇ ਉਹਦੇ ਨਾਲ ਜੇ ਤਾਂ ਆਪਣੇ ਖੁਸ਼ੀ ਵਾਲੇ ਐਕਸਪੀਰੀਅੰਸ ਹੁੰਦੇ ਨੇ ਤਾਂ ਵੀ ਉਹ ਚੋਂ ਆਪਾਂ ਆਪਣਾ ਇੱਕ ਵਿਸ਼ਵਾਸ ਬਣ ਜਾਂਦਾ ਕਿ ਹੁਣ ਆਪਾਂ ਐਵੇਂ ਹੀ ਕਰਿਆ ਕਰਾਂਗੇ ਹਨਾ ਕਈ ਵਾਰ ਜਦੋਂ ਕੋਈ ਚੀਜ਼ ਬਾਰ-ਬਾਰ ਵਾਪਰੀ ਜਾਵੇ ਉਹਦੇ ਨਤੀਜੇ ਮਾੜੇ ਨਿਕਲਣ ਤਾਂ ਆਪਾਂ ਨੂੰ ਐ ਹੁੰਦਾ ਵੀ ਹਾਂ ਇਹ ਚੀਜ਼ ਐ ਹੋ ਗਈ ਹੁਣ ਤੋਂ ਆਪਾਂ ਇਹ ਚੀਜ਼ ਨਹੀਂ ਕਰਨੀ ਇਹ ਚੀਜ਼ ਨਹੀਂ ਕਰਨੀ ਹੈਗੀ ਮਤਲਬ ਕਿ ਉੱਥੇ ਵੀ ਆਪਣਾ ਵਿਸ਼ਵਾਸ ਇੱਕ ਆਪਣਾ ਬਹਿਮ ਪਰਮ ਬਣ ਜਾਂਦੇ ਨੇ ਠੀਕ ਹੈ ਤੇ ਦੁਨੀਆ ਭਰ ਦੇ ਸੱਭਿਆਚਾਰਾਂ ਦੇ ਵਿੱਚੋਂ ਲੋਕ ਵਿਸ਼ਵਾਸਾਂ ਭਾਵੇਂ ਕੀ ਬਹਿਮ ਪਰਮਾਂ ਦਾ ਆਪਾਂ ਨੂੰ ਵਰਤਾਰਾ ਮਿਲਦਾ ਠੀਕ ਹੈ ਹਰ ਸੱਭਿਆਚਾਰ ਦੇ ਵਿੱਚ ਬਹਿਮ ਪਰਮ ਹੁੰਦੇ ਹੁੰਦੇ ਨੇ ਚਾਹ ਪੰਜਾਬੀ ਸੱਭਿਆਚਾਰ ਆ ਚਾਹ ਜਿਹੜਾ ਮਰਜ਼ੀ ਸੱਭਿਆਚਾਰ ਆ ਸਾਡੇ ਲੋਕਾਂ ਵਿੱਚ ਤਿੰਨ ਮਤਲਬ ਕਿ ਜਿਵੇਂ ਹੁਣ ਆਪਣੇ ਪੰਜਾਬ ਦੇ ਵਿੱਚ ਤਿੰਨ ਜਿਹੜਾ ਅੰਕ ਹੈ ਉਹਨੂੰ ਵਧੀਆ ਨਹੀਂ ਮੰਨਿਆ ਜਾਂਦਾ ਹੈਗਾ ਜਦਕਿ ਯੂਰੋਪੀਅਨ ਸੱਭਿਆਚਾਰ ਦੇ ਵਿੱਚ 13 ਦਾ ਅੰਕੜਾ ਵਧੀਆ ਮੰਨਿਆ ਜਾਂਦਾ ਠੀਕ ਹੈ ਤੇ ਇਹਨਾਂ ਅੰਕਾਂ ਤੋਂ ਬਿਨਾ ਬਹੁਤ ਸਾਰੇ ਬਹਿਮ ਦੀਨਾਂ ਨੂੰ ਲੈ ਕੇ ਪਸ਼ੂਆਂ ਨੂੰ ਲੈ ਕੇ ਪੰਛੀਆਂ ਨੂੰ ਲੈ ਕੇ ਰੁੱਖਾਂ ਨੂੰ ਲੈ ਕੇ ਘੜੀਆਂ ਘੜੀਆਂ ਹੋ ਗਿਆ ਪਲ ਠੀਕ ਹੈ ਸਮਾਂ ਮਹੂਰਤ ਕੋਈ ਖਾਸ ਸਮਾਂ ਜਿਹੜਾ ਹੁੰਦਾ ਤਾਰਿਆਂ ਨਜਰਾਂ ਛਾਇਆ ਭੂਤ ਪ੍ਰੇਤਾਂ ਮਨਨਤਾ ਜਾਦੂ ਟੂਨੇ ਦੇਵੀ ਦੇਵਤਿਆਂ ਦੀ ਕਰੋਪੀ ਦੇ ਨਾਲ ਜੁੜੇ ਹੋਏ ਨੇ ਆਪਣੇ ਵਹਿਮ ਭਰਮ ਵਿਸ਼ਵਾਸ ਤੇ ਇਹਨਾਂ ਦਾ ਸਬੰਧ ਮਨੁੱਖੀ ਮਨ ਦੇ ਡਰ ਦੇ ਨਾਲ ਮਤਲਬ ਕਿ ਜਦੋਂ ਆਪਣੇ ਮਨ ਦੇ ਵਿੱਚ ਡਰ ਪੈਦਾ ਹੋ ਜਾਂਦਾ ਕਿਸੇ ਚੀਜ਼ ਨੂੰ ਤਾਂ ਪੌਤ ਹੀ ਵੀ ਜਿਹੜੇ ਕੀ ਉਹਨੂੰ ਉਹ ਤੋਂ ਬਚਣ ਦੇ ਲਈ ਹਨਾ ਉਹਨੂੰ ਆਪਾਂ ਬਹੁਤ ਚੀਜ਼ਾਂ ਕਰਦੇ ਹਾਂ ਤੋ ਉੱਥੇ ਆਪਣੇ ਜਿਹੜੇ ਵਿਸ਼ਵਾਸ ਨੇ ਵਹਿਮ ਭਰਮ ਬਣ ਜਾਂਦੇ ਨੇ ਤੇ ਲੋਕ ਵਿਸ਼ਵਾਸ ਸਾਡੇ ਸੱਭਿਆਚਾਰ ਦਾ ਇੱਕ ਅਹਿਮ ਅੰਗ ਨੇ ਤੇ ਇਹ ਸਾਡੇ ਵੱਡੇ ਵਡੇਰਿਆਂ ਤੋਂ ਪੀੜੀਦਾਰ ਪੀੜੀ ਅੱਗੇ ਚੱਲਦੇ ਆਉਂਦੇ ਨੇ ਤੇ ਸਾਡੇ ਜੀਵਨ ਦਾ ਹਿੱਸਾ ਬਣ ਜਾਂਦੇ ਨੇ ਤੇ ਲੋਕ ਆਮ ਲੋਕ ਆ ਜਿਹੜੇ ਕਿ ਸਹਿਜ ਕਿਤੇ ਨਾ ਦਾ ਤਿਆਗ ਕਰਨ ਲਈ ਤਿਆਰ ਨਹੀਂ ਹੁੰਦੇ ਮਤਲਬ ਕਿ ਜਿਹੜੇ ਆਮ ਲੋਕ ਨੇ ਸਹਿਜ ਹੀ ਇਹਨਾਂ ਦਾ ਕੋਈ ਤਿਆਗ ਨਹੀਂ ਕਰਦੇ ਜੇ ਕੋਈ ਤਿਆਗ ਕਰਦਾ ਫਿਰ ਉਹਤੇ ਹੀ ਹਨਾ ਦੂਜੀ ਕਹਿੰਦੇ ਨੇ ਵੀ ਹਾਂ ਤਨੇ ਐਵੇਂ ਕਰਿਆ ਤਾਂ ਇਹ ਚੀਜ਼ ਹੋਈ ਤਾਂ ਜਿਵੇਂ ਸਾਡੇ ਵੱਲੋਂ ਕੋਈ ਕੰਮ ਸ਼ੁਰੂ ਕਰਨ ਜਾਂ ਤੁਰਨ ਸਮੇਂ ਕੋਈ ਸਿੱਖ ਮਾਰ ਦੇਵੇ ਜਾਂ ਅੱਗੇ ਤੋਂ ਖਾਲੀ ਟੋਕਰਾਂ ਮਿਲ ਜਾਵੇ ਤਾਂ ਆਪਾਂ ਸਮਝਦੇ ਕਿ ਕੰਮ ਪੂਰਾ ਨਹੀਂ ਹੋਣਾ ਠੀਕ ਹੈ ਤਾ ਵੀ ਮਾੜਾ ਸ਼ਗਨ ਹੋ ਗਿਆ ਇਸੇ ਤਰੀਕੇ ਨਾਲ ਜੇ ਮੰਗਲਵਾਰ ਨੂੰ ਕੱਪੜੇ ਧੋਣ ਲਈ ਸਨੀਚਰਵਾਰ ਸਿਰ ਧੋਣ ਲਈ ਠੀਕ ਹੈ ਵੀਰਵਾਰ ਨੂੰ ਧੀ ਭੈਣ ਨੂੰ ਘਰੋਂ ਤੋਰਨਾ ਚੰਗਾ ਨਹੀਂ ਮੰਨਦੇ ਹੈਗੇ ਤੇ ਬੁੱਧ ਸ਼ਨੀਚਰ ਕੱਪੜਾ ਠੀਕ ਹੈ ਜਿਵੇਂ ਕਹਿੰਦੇ ਨੇ ਕਿ ਬੁੱਧ ਸ਼ਨੀਚਰ ਨੂੰ ਕੱਪੜਾ ਪਹਿਣਾ ਨਵਾਂ ਕੱਪੜਾ ਪਾਉਣਾ ਚਾਹੀਦਾ ਬੁੱਧ ਕੰਮ ਸ਼ੁੱਧ ਵੈਸੇ ਵੀ ਵਿਸ਼ਵਾਸ ਕੀਤਾ ਜਾਂਦਾ ਤੇ ਗਹਿਣਾ ਐਤਵਾਰ ਨੂੰ ਵੀ ਗਹਿਣੇ ਨਵੇਂ ਐਤਵਾਰ ਨੂੰ ਪਾਉਣੇ ਚਾਹੀਦੇ ਨੇ ਤਾਂ ਚੰਗੇ ਹੁੰਦੇ ਨੇ ਵਿਆਲੀ ਸ਼ਰਾਦ ਦੇ ਅਸ਼ਰਾਦਾਂ ਦੇ ਦਿਨ ਮਾੜੇ ਮੰਨੇ ਜਾਂਦੇ ਨੇ ਤੇ ਨਰਾਤਿਆਂ ਦੇ ਦਿਨ ਚੰਗੇ ਹੁੰਦੇ ਨੇ ਇਸੇ ਤਰ੍ਹਾਂ ਸਾਡਾ ਲੋਕ ਜੀਵਨ ਬਹੁਤ ਸਾਰੇ ਲੋਕ ਵਿਸ਼ਵਾਸਾਂ ਨੂੰ ਪਾਲਦਾ ਤੇ ਚੱਲਦਾ ਰਹਿੰਦਾ ਤੇ ਅਜੋਕੇ ਵਿਗਿਆਨਿਕ ਯੁੱਗ ਦੇ ਵਿੱਚ ਵੀ ਵਿਸ਼ਵਾਸ ਆ ਜਿਹੜੇ ਕਿ ਲੋਕ ਵਿਸ਼ਵਾਸ ਖੁਰਦੇ ਜਾ ਰਹੇ ਨੇ ਭਾਵ ਕਿ ਘਟ ਹੁੰਦੇ ਜਾ ਰਹੇ ਨੇ ਸੋ ਇਹ ਸੀ ਦੋਨੋਂ ਹੀ ਸੰਕਲਪ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਥੈਂਕਸ